ਸ਼ਿਵਚਰਨ ਜੱਗੀ ਕੁੱਸਾ ਦੇ ਨਾਵਲ ਬਾਰ੍ਹੀਂ ਕੋਹੀਂ ਬਲਦਾ ਦੀਵਾ ਦਾ ਅਗਲਾ ਕਾਂਡ 12। ਪਾਲੋ, ਇੱਕ ਗੱਲ ਆਖਾਂ? ਗੁਰਮੁਖ ਸਿੰਘ ਨੇ ਆਪਣੀ ਘਰਵਾਲੀ ਨੂੰ ਕਿਹਾ। ਆਖੋ। ਆਪਾਂ ਹੁਣ ਹਰਦੀਪ ਸਿੰਘ ਦਾ ਵਿਆਹ ਕਰ ਲਈਏ। ਮੈਂ ਤਾਂ ਆਪ ਕਾਫੀ ਦੇਰ ਤੋਂ ਕਹਿਣ ਨੂੰ ਫਿਰਦੀ ਸੀ। ਕਿਹਾ ਕਾਹਤੋਂ ਨਾ ਫਿਰ? ਬਸ ਪਤਾ ਨਹੀਂ, ਸੁੱਖ ਨਾਲ ਨੂੰਹ ਘਰੇ ਹੋਵੇ, ਕੋਈ ਨਿਆਣਾ ਜੰਮੇ, ਉਹ ਜਾਣੇ ਘਰੇ ਰੌਣਕ ਜਿਹੀ ਬਣੀ ਰਹਿੰਦੀ ਆ। ਹੁਣ ਤਾਂ ਉਸ ਗੱਲ ਦੇ ਆਖਣ ਵਾਂਗੂ ਦੋਨੋਂ ਜੀ ਮੱਖੀਆਂ ਵਾਂਗੂ ਕੰਧਾਂ ਕੌਲਿਆਂ ਦੇ ਨਾਲ ਲੱਗੇ ਬੈਠੇ ਰਹਿੰਦੇ ਆ। ਉਹੀ ਤਾਂ ਗੱਲ ਹੈ। ਖੈਰ, ਆਸਰਾ ਤਾਂ ਬੰਦੇ ਨੂੰ ਗੁਰੂ ਦਾ ਹੀ ਹੁੰਦਾ, ਪਰ ਦੁਨਿਆਵੀ ਰਿਸ਼ਤਿਆਂ ਬਿਨਾਂ ਵੀ ਸਰਦਾ ਨਹੀਂ। ਜੇ ਕਿਤੇ ਵਿਚਾਰਾ ਹਰਪਾਲ ਵਿਆਹ ਹੁੰਦਾ, ਕੱਲ੍ਹ ਕੁਲ ਦੀ ਜੜ ਤਾਂ ਅੱਗੇ ਤੁਰੀ ਜਾਂਦੀ। ਰੱਬ ਨੇ ਪੁੱਤ ਵੀ ਖੋਹਿਆ ਤੇ ਉਹ ਵੀ ਬੁਢਾਪੇ ਵੇਲੇ। ਹਰਪਾਲ ਦੀ ਮਾਂ ਤਾਂ ਵਿਚਾਰੀ ਉਹੀ ਦਿਨਾਂ 'ਚ ਹੀ ਹਾਰ ਗਈ। ਮੈਂ ਗਿਆਨੀ ਜੀ ਕੋਲੇ ਜਾਨਾ, ਕਰਦਾ ਸਲਾਹ ਫਿਰ ਹਰਦੀਪ ਦੇ ਵਿਆਹ ਦੀ। ਉਹਨੂੰ ਵੀ ਸੱਦ ਕੇ ਪੁੱਛ ਲੈ, ਫਿਰ ਵਾਧੂ ਕਲੇਸ਼ ਨਾ ਕਰੇ। ਉਹ ਗਿਆਨੀ ਲੈ ਆਊ, ਨਾਲੇ ਦਰਬਾਰ ਸਾਹਿਬ ਦੇ ਦਰਸ਼ਨ ਕਰ ਆਊ। ਤੂੰ ਕਾਹਤੋਂ ਨਹੀਂ ਜਾਂਦਾ? ਨਾਲੇ ਦਰਬਾਰ ਸਾਹਿਬ ਦਰਸ਼ਨ ਕਰ ਆਈਂ। ਉਹ ਅਸੀਂ ਦੋਨੇ ਹੀ ਚਲੇ ਜਾਵਾਂਗੇ, ਇਉਂ ਕਰ ਲਿਓ। ਨਾਲੇ ਗਿਆਨੀ ਜੀ ਦੀਆਂ ਦਲੀਲਾਂ ਬਿਨਾਂ ਨਹੀਂ ਉਹ ਮੰਨਣ ਲੱਗਿਆ, ਆਪਾਂ ਨੂੰ ਤਾਂ ਉਤਲੇ ਪਾੜੇ ਹੀ ਰੱਖੂ, ਦੇਖ ਲਿਓ। ਗੁਰਮੁਖ ਸਿੰਘ ਚਲਾ ਗਿਆ। ਗਿਆਨੀ ਗੁਰਮੁਖ ਸਿੰਘ ਨੂੰ ਬੋਹੜ ਹੇਠਾਂ ਹੀ ਬੈਠਾ ਮਿਲ ਗਿਆ। ਕਿਉਂ ਗਿਆਨੀ ਜੀ, ਲਾਈ ਜਾਂਦੇ ਆ ਥੜੇ ਨੂੰ ਭਾਗ? ਓਏ ਆ ਜਾ ਗੁਰਮੁਖ ਸਿਆਂ, ਫੁੱਲ ਉਤਾਰ ਕੇ ਆਏ ਸੀ ਹਰਪਾਲ ਸਿੰਘ ਦੇ, ਦਿਲ ਕੁਝ ਉਦਾਸ ਸੀ, ਬਸ ਇੱਥੇ ਹੀ ਬੈਠ ਗਿਆ। ਦਿਲ ਤਾਂ ਉਦਾਸ ਹੋਣਾ ਹੀ ਸੀ ਗਿਆਨੀ ਜੀ, ਬੜਾ ਧੱਕਾ ਹੋਇਆ ਵਿਚਾਰੇ ਨਾਲ। ਮੇਰੇ ਕੋਲ ਆਇਆ ਸੀ, ਕੋਈ ਕੰਮ ਸੀ? ਗਿਆਨੀ ਜੀ ਨੇ ਪੁੱਛਿਆ। ਆਹ ਕੰਮ ਹੀ ਸੀ ਗਿਆਨੀ ਜੀ, ਸਾਰਿਆਂ ਤੋਂ ਪਹਿਲਾਂ ਰੱਬ ਤੇ ਫਿਰ ਤੁਹਾਡਾ ਹੀ ਆਸਰਾ ਮੰਨੀਦਾ। ਓਏ ਆਸਰਾ ਤਾਂ ਗੁਰਮੁਖ ਸਿਆਂ ਰੱਬ ਦਾ ਹੀ ਆ, ਕਰਦਾ ਕਰਾਉਂਦਾ ਉਹੀ ਆ, ਬਸ ਬੰਦਾ ਤਾਂ ਵਿਚਾਲੇ ਇੱਕ ਮਾਧਿਅਮ ਬਣਦਾ, ਇੱਕ ਹੀਲਾ ਬਣਦਾ। ਗੱਲ ਅਸਲ ਵਿੱਚ ਇਹ ਹੈ ਗਿਆਨੀ ਜੀ, ਜਦੋਂ ਦਾ ਹਰਪਾਲ ਪੁਲਿਸ ਨੇ ਮਾਰਿਆ, ਉਦੋਂ ਦੀ ਹਰਦੀਪ ਦੀ ਬੇਬੇ ਦਿਲ ਜਿਹਾ ਸਿੱਟੀ ਫਿਰਦੀ ਆ। ਹੁੰਦਾ ਹੀ ਆ ਬਈ ਮਾਵਾਂ ਨੂੰ, ਉਹਦੇ ਆਪਦੇ ਨਾਲ ਗੁਰਜੀਤ ਵਾਲਾ ਕਿੱਡਾ ਭਾਣਾ ਵਰਤ ਕੇ ਹਟਿਆ। ਹੁਣ ਉਹ ਹਰਦੀਪ ਨੂੰ ਆ ਵਿਆਹੁਣ ਦੀ ਰੱਟ ਲਾਈ ਬੈਠੀ ਆ। ਕੋਈ ਮਾੜੀ ਗੱਲ ਨਹੀਂ, ਮੁੰਡਾ ਗੁਰੂ ਦੀ ਕਿਰਪਾ ਨਾਲ ਹੁਣ ਪੂਰਾ ਜਵਾਨ ਹੈ, ਪਰ ਗਿਆਨੀ ਜੀ ਹਿੰਡੀ ਪੂਰਾ ਹੈ ਸਹੁਰਾ, ਉਹਨੇ ਵਿਆਹ ਨੂੰ ਲੱਤ ਹੀ ਨਹੀਂ ਲਾਉਣੀ। ਉਹ ਲਾਊ ਕਿਵੇਂ ਨਹੀਂ, ਤੁਸੀਂ ਚੱਲੋ ਮੇਰੇ ਨਾਲ ਕੱਲ੍ਹ ਨੂੰ, ਉਹਨੂੰ ਟੋਹ ਕੇ ਦੇਖੀਏ। ਚੱਲ ਵੜਾਂਗੇ। ਅਗਲੇ ਦਿਨ ਉਹ ਸਵੇਰੇ ਅੰਮ੍ਰਿਤਸਰ ਨੂੰ ਬੱਸ ਚੜ੍ਹ ਗਏ। ਸ਼ਹਿਰ ਵਿੱਚ ਬਹੁਤ ਤਣਾਅ ਸੀ। ਪਿਛਲੇ ਦਿਨੀਂ ਹਰਮੰਦਰ ਸਾਹਿਬ ਮੱਥਾ ਟੇਕ ਕੇ ਆ ਰਹੇ ਪੁਲਿਸ ਅਫਸਰ ਦੇ ਕਤਲ ਨੇ ਇਲਾਕੇ ਦੀ ਪੁਲਿਸ ਹਿਲਾ ਧਰੀ ਸੀ। ਉੱਘਾ ਪੁਲਿਸ ਅਫਸਰ ਦਿਨ ਦਿਹਾੜੇ ਹੀ ਗੋਲੀਆਂ ਨਾਲ ਉਡਾ ਦਿੱਤਾ ਸੀ। ਸੈਂਟਰ ਗੌਰਮਿੰਟ ਨੇ ਇਸ ਇਲਾਕੇ ਨੂੰ ਗੜਬੜ ਵਾਲਾ ਇਲਾਕਾ ਕਰਾਰ ਦੇ ਕੇ CRP ਮੰਗਵਾ ਲਈ ਸੀ। ਅਸਲੇ ਦੀਆਂ ਦੁਕਾਨਾਂ ਤੇ ਬੈਂਕਾਂ ਲੁੱਟੀਆਂ ਜਾ ਰਹੀਆਂ ਸਨ। ਇਹਨਾਂ ਵਾਰਦਾਤਾਂ ਵਿੱਚ ਕਿਸ ਦਾ ਹੱਥ ਸੀ? ਇੱਕ ਗੁੰਝਲਦਾਰ ਸਵਾਲ ਬਣਿਆ ਹੋਇਆ ਸੀ। ਕੋਈ ਵਾਰਦਾਤ ਕਰਕੇ ਕਿੱਧਰ ਛਿਤਮ ਹੋ ਜਾਂਦਾ, ਇਹ ਇੱਕ ਰਹੱਸ ਸੀ। ਇਸ ਏਰੀਏ ਵਿੱਚ ਦਿਨੇ ਪੁਲਿਸ ਦਾ ਤੇ ਰਾਤ ਨੂੰ ਅੱਤਵਾਦੀਆਂ ਦਾ ਰਾਜ ਚੱਲਦਾ ਸੀ।
ਗਿਆਨੀ ਤੇ ਗੁਰਮੁਖ ਸਿੰਘ ਦੀ ਵੀ ਦਰਬਾਰ ਸਾਹਿਬ ਦਾਖਲ ਹੋਣ ਤੋਂ ਪਹਿਲਾਂ ਬੁਰੀ ਤਰ੍ਹਾਂ ਤਲਾਸ਼ੀ CRP ਵੱਲੋਂ ਲਈ ਗਈ। ਉਹ ਅੰਦਰ ਦਾਖਲ ਹੋ ਗਏ। ਜਿਸ ਹਿਸਾਬ ਨਾਲ ਇਹ ਕੌਮ ਨੂੰ ਜ਼ਲੀਲ ਕਰਦੇ ਆ, ਉਸ ਹਿਸਾਬ ਨਾਲ ਤਾਂ ਕਦੇ ਅੰਗਰੇਜ਼ਾਂ ਨੇ ਨਹੀਂ ਸੀ ਕੀਤਾ, ਨਾਲੇ ਬਾਹਰਲੇ ਮੁਲਕ ਦੇ ਸੀ। ਗੁਰਮੁਖ ਸਿੰਘ ਚੁੱਪ ਰਿਹਾ। ਇਹਦੇ ਨਤੀਜੇ ਬਹੁਤ ਭੈੜੇ ਨਿਕਲਣਗੇ। ਕੌਮ ਕਿੰਨਾ ਕੁ ਚਿਰ ਚੁੱਪ ਧਾਰੀ ਰੱਖੂ? ਇਹਨਾਂ ਨੂੰ ਬੁਰੇ ਦਿਖਾਈ ਦਿੱਤੇ ਵੇ ਐ। ਇਹਨਾਂ ਤੋਂ ਮੈਨੂੰ ਕਿਸੇ ਭਲੀ ਮਾਨਸੀ ਦੀ ਆਸ ਹੀ ਨਹੀਂ। ਜਵਾਨੀ ਦਾ ਵਾਧੂ ਘਾਣ ਹੋਊ। ਕੌਮ ਨੂੰ ਮੱਲੋ ਮੱਲੀ ਬਿਨਾਂ ਗੱਲੋਂ ਬਦਨਾਮ ਕਰਨਗੇ। ਪੁਰਾਣੇ ਬੰਦੇ ਠੰਡੇ ਮਤੇ ਵਾਲੇ ਸੀ, ਬਸ ਬਿਆਨ ਦੇ ਛੱਡਦੇ ਸੀ। ਹੁਣ ਗੌਰਮੈਂਟ ਨੂੰ ਸੋਚ ਲੈਣਾ ਚਾਹੀਦਾ ਜੀ, ਹੁਣ ਬਰਦਾਸ਼ਤ ਤੋਂ ਬਾਹਰ ਹੈ ਜੀ। ਇਹਦੇ ਬੜੇ ਭੈੜੇ ਸਿੱਟੇ ਨਿਕਲਣਗੇ ਜੀ। ਪਰ ਹੁਣ ਵਾਲੀ ਪਨੀਰੀ ਜਾਂ ਮਰੂ ਜਾਂ ਫਿਰ ਮਾਰੂ, ਤੇਰੇ ਸਾਹਮਣੇ ਹੀ ਆ। ਕੀ ਦੋਸ਼ੀ ਤੇ ਕੀ ਨਿਰਦੋਸ਼ੀ, ਪੁਲਿਸ ਵਾਲਿਆਂ ਨੂੰ ਮਾਰ ਮਾਰ ਸੁੱਟੀ ਜਾਂਦੇ ਆ। ਪੁਲਿਸ ਕਿਹੜਾ ਘੱਟ ਕਰਦੀ ਆ ਗਿਆਨੀ ਜੀ? ਘੱਟ ਉਹ ਵੀ ਨਹੀਂ। ਦੇਖ ਲਓ ਕਿੰਨੇ ਬੇਦੋਸ਼ੇ ਮੁੰਡੇ ਮਾਰੇ ਆ ਇਹਨਾਂ ਨੇ। ਮਰਦੀ ਤਾਂ ਮਨੁੱਖਤਾ ਹੀ ਆ ਗੁਰਮੁਖ ਸਿਆਂ, ਇਹ ਤਾਂ ਹੈ ਹੀ। ਗੱਲਾਂ ਕਰਦੇ ਕਰਦੇ ਉਹ ਹਰਦੀਪ ਹੋਰਾਂ ਦੇ ਜੱਥੇ ਕੋਲ ਪੁੱਜ ਗਏ। ਕੋਈ ਅਤਿ ਗੰਭੀਰ ਮਸਲਾ ਵਿਚਾਰਿਆ ਜਾ ਰਿਹਾ ਸੀ। ਹਰ ਇੱਕ ਚਿਹਰਾ ਸੰਜੀਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਗੂੰਜੀ। ਉਹ ਜੱਥੇ ਦੇ ਪਿੱਛੇ ਜਿਹੇ ਹੋ ਕੇ ਬੈਠ ਗਏ। ਕੀ ਵਿਚਾਰਿਆ ਜਾ ਰਿਹਾ ਸੀ, ਉਹਨਾਂ ਦੇ ਕੱਖ ਪੱਲੇ ਨਹੀਂ ਪਿਆ। ਗਿਆਨੀ ਨੇ ਜਦੋਂ ਗੁਰਮੁਖ ਸਿੰਘ ਨੂੰ ਗੁੱਝਾ ਇਸ਼ਾਰਾ ਕੀਤਾ ਤਾਂ ਗੁਰਮੁਖ ਸਿੰਘ ਨੇ ਉਸਦੇ ਮੂੰਹ ਕੋਲ ਕੰਨ ਕਰ ਲਿਆ। ਹੁਣ ਗੱਲ ਕਰਨ ਦਾ ਸਮਾਂ ਨਹੀਂ, ਉਹਨੂੰ ਆਖ ਤੇਰੀ ਬੇਬੇ ਚੇਤੇ ਕਰਦੀ ਆ। ਪਿੰਡ ਪਹੁੰਚ, ਘਰੇ ਬੈਠ ਕੇ ਟਿਕਾਣਾ ਗੱਲ ਕਰਾਂਗੇ। ਵਿਆਹ ਨੂੰ ਇੱਥੇ ਕਿਸ ਨੇ ਪੁੱਛਣਾ? ਇੱਥੇ ਨਗਾਰੇ ਦੇ ਖੜਾਕ 'ਚ ਆਪਣੀ ਤੂਤੀ ਨਹੀਂ ਸੁਣਨੀ ਕਿਸੇ ਨੇ। ਮੇਲੇ 'ਚ ਗੁਰਮੁਖ ਸਿਆਂ ਚੱਕੀ ਰਾਹ ਨੂੰ ਕਿਸੇ ਨੇ ਨਹੀਂ ਪੁੱਛਣਾ। ਸੱਤ ਹੈ, ਜਦੋਂ ਇਹ ਮਾੜੇ ਜਿਹੇ ਵਿਹਲੇ ਹੋਏ ਨਾ, ਸੁਨੇਹਾ ਦੇ ਕੇ ਤੁਰ ਚੱਲਾਂਗੇ। ਕਿਤੇ ਦੁਪਹਿਰੇ ਜਾ ਕੇ ਜੱਥੇ ਦੀ ਮੀਟਿੰਗ ਖਤਮ ਹੋਈ। ਹਰਦੀਪ ਉਹਨਾਂ ਕੋਲ ਆ ਗਿਆ। ਚਲੋ ਗਿਆਨੀ ਜੀ, ਲੰਗਰ ਛਕਦੇ ਹਾਂ। ਉੱਠ ਕੇ ਲੰਗਰ ਦੀ ਇਮਾਰਤ ਨੂੰ ਤੁਰ ਪਏ। ਪਰਕਰਮਾ ਵਿੱਚ ਸੈਂਕੜੇ ਨੌਜਵਾਨ ਲਾਲੀਆਂ ਭਰੇ ਚਿਹਰੇ ਨਾਲ ਵੇਖਣ ਨੂੰ ਮਿਲੇ। ਗੋਲ ਪੱਗਾਂ ਤੇ ਚਿੱਟੇ ਚੋਲਿਆਂ ਦਾ ਦਰਬਾਰ ਸਾਹਿਬ ਵਿਖੇ ਹੜ੍ਹ ਆਇਆ ਹੋਇਆ ਸੀ। ਬਾਹਰ CRP ਦਾ ਸਖਤ ਪਹਿਰਾ ਸੀ ਤੇ ਉਹਨਾਂ ਵੱਲੋਂ ਦਰਬਾਰ ਸਾਹਿਬ ਦੇ ਨੇੜਲੇ ਘਰਾਂ ਦੀਆਂ ਛੱਤਾਂ ਤੇ ਮੋਰਚੇ ਬਣਾ ਕੇ ਬੰਦੂਕਾਂ ਦਰਬਾਰ ਸਾਹਿਬ ਵੱਲ ਬੀੜੀਆਂ ਹੋਈਆਂ ਸਨ। ਸਮੁੱਚੇ ਦਰਬਾਰ ਸਾਹਿਬ ਦੀ ਮੋਰਚਾਬੰਦੀ ਹੋ ਰਹੀ ਸੀ। ਆਉਣ ਵਾਲੇ ਆਸਾਰ ਕੋਈ ਸੁਖਾਵੇਂ ਨਜ਼ਰ ਨਹੀਂ ਆਉਂਦੇ ਸਨ। ਉਹ ਪ੍ਰਸ਼ਾਦੇ ਛਕਣ ਲਈ ਲੰਗਰ ਹਾਲ ਵਿੱਚ ਚਲੇ ਗਏ। ਗਿਆਨੀ ਜੀ, ਕਿਵੇਂ ਦਰਸ਼ਨ ਦਿੱਤੇ ਅੱਜ? ਹਰਦੀਪ ਨੇ ਪੁੱਛਿਆ। ਉਹ ਮੈਂ ਸੋਚਿਆ ਤੂੰ ਤਾਂ ਮੋਹ ਤੋੜ ਹੀ ਗਿਆ, ਅਸੀਂ ਤਾਂ ਤੈਨੂੰ ਮਿਲ ਆਈਏ। ਗਿਆਨੀ ਹੱਸ ਪਿਆ। ਤੇਰੀ ਬੇਬੇ ਤੈਨੂੰ ਬਾਹਲਾ ਯਾਦ ਕਰਦੀ ਆ, ਜਿੱਦਣ ਟਾਈਮ ਲੱਗਿਆ ਮਿਲ ਆਈਂ। ਗੁਰਮੁਖ ਸਿੰਘ ਬੋਲਿਆ। ਟਾਈਮ ਨੂੰ ਕੀ ਆ, ਮੈਂ ਕੱਲ੍ਹ ਨੂੰ ਹੀ ਆ ਜਾਊਂ। ਜੰਮਣ ਵਾਲਿਆਂ ਨੂੰ ਤਾਂ ਮੋਹ ਹੁੰਦਾ ਹੀ ਆ। ਕੀ ਹੋ ਗਿਆ ਭੈੜਿਆ, ਤੂੰ ਨਿਰਮੋਹਾ ਹੋ ਗਿਆ ਤਾਂ? ਗਿਆਨੀ ਨੇ ਹੱਡ ਤੇ ਲਾਈ। ਉਹ ਕਾਹਨੂੰ ਗਿਆਨੀ ਜੀ, ਜਥੇਬੰਦੀਆਂ ਦੇ ਝਮੇਲੇ ਹੀ ਇੰਨੇ, ਸਮਾਂ ਹੀ ਨਹੀਂ ਮਿਲਦਾ। ਜਥੇਬੰਦੀ ਮਾਂ-ਬਾਪ ਨਾਲੋਂ ਵੱਡੀ ਆ। ਗੁਰਮੁਖ ਸਿੰਘ ਅੰਦਰੋਂ ਦੁਖੀ ਹੋ ਗਿਆ।
ਉਹ ਛੱਡੀਆਂ ਬਾਪੂ ਜੀ, ਦੋਵੇਂ ਚੀਜ਼ਾਂ ਹੀ ਨਹੀਂ ਜਾਂਦੀਆਂ। ਮਾਈ ਬਾਪ ਨੇ ਜੱਗ ਦਿਖਾਇਆ, ਇਹਨਾਂ ਨੇ ਲਿਆਕਤ ਦਿੱਤੀ ਹੈ। ਇਹ ਬੜੀ ਲਿਆਕਤ, ਬੇਬੇ ਬਾਪੂ ਇਕੱਲੇ ਘਰੇ ਬਿਲਕੀ ਜਾਣ ਤੇ ਤੂੰ ਮਿਲਣ ਵੀ ਨਾ ਪਹੁੰਚੇ। ਬਾਪੂ ਜੀ, ਗੁਰਜੀਤ ਵੀਰੇ ਬਿਨਾਂ ਵੀ ਤੁਹਾਡਾ ਸਰ ਹੀ ਗਿਆ। ਉਹ ਜਿਉਂਦੇ ਜੀਆਂ ਨੂੰ ਬੜੇ ਪਾਪੜ ਵੇਲਣੇ ਪੈਂਦੇ ਆ ਪੁੱਤਰ ਮੇਰਿਆ, ਬਸ ਤੁਰ ਗਿਆਂ ਦੇ ਨਾਲ ਮਰਿਆ ਨਹੀਂ ਜਾਂਦਾ। ਤੁਸੀਂ ਗੱਲਾਂ ਹੋਰ ਪਾਸੇ ਲੈ ਤੁਰੇ। ਵਾਹਿਗੁਰੂ ਆਖ ਕੇ ਪ੍ਰਸ਼ਾਦੇ ਛਕੋ। ਵਾਹਿਗੁਰੂ। ਥੋੜ੍ਹੇ ਸਮੇਂ ਵਿੱਚ ਉਹ ਲੰਗਰ ਛਕ ਕੇ ਵਿਹਲੇ ਹੋ ਗਏ। ਕੱਲ੍ਹ ਨੂੰ ਆ ਜਾਈਂ ਫਿਰ, ਤੁਰਦਿਆਂ ਗੁਰਮੁਖ ਸਿੰਘ ਨੇ ਕਿਹਾ। ਮੈਂ ਤਾਂ ਬਾਪੂ ਜੀ ਆ ਜੂੰ, ਪਰ ਤੁਸੀਂ ਕੁਲਜੀਤ ਨੂੰ ਨਹੀਂ ਮਿਲਣਾ। ਉਹ ਤੇਰੇ ਵਾਲੀ ਕਵਿਤਾ ਹੀ ਉਹ ਸੁਣਾਊ, ਉਹਨੂੰ ਮਾਘੀ ਦੀ ਸੰਗਰਾਂਦ ਤੇ ਮਿਲਾਂਗੇ। ਚੰਗਾ, ਕੋਈ ਸੁਨੇਹਾ ਲੈ ਆਈਂ ਉਹਦਾ। ਹਰਦੀਪ ਨੇ ਹੱਥ ਚੁੱਕ ਦਿੱਤਾ। ਉਹ ਬੱਸ ਫੜ ਕੇ ਪਿੰਡ ਆ ਗਏ। ਕਿਉਂ, ਕੀ ਕਹਿੰਦਾ? ਬੇਬੇ ਨੇ ਹਾਬੜ ਕੇ ਪੁੱਛਿਆ। ਉਹ ਤਾਂ ਬਾਹਲਾ ਖਲਾਰਾ ਜਿਹਾ ਪਾਈ ਬੈਠੇ ਸੀ, ਉੱਥੇ ਤਾਂ ਗੱਲ ਕੋਈ ਹੋਈ ਨਹੀਂ। ਕੱਲ੍ਹ ਨੂੰ ਪਿੰਡ ਆਊ, ਬਿਠਾ ਕੇ ਪੁੱਛ ਲਈਂ। ਕਾਹਦਾ ਖਲਾਰਾ? ਪਤਾ ਨਹੀਂ, ਕੋਈ ਰੌਲਾ ਜਿਹਾ ਪਾਈ ਜਾਂਦੇ ਸੀ, ਸਾਨੂੰ ਤਾਂ ਕੋਈ ਪੂਰੀ ਸਮਝ ਨਹੀਂ ਆਈ, ਇਹਨਾਂ ਦੀਆਂ ਹੀ ਜਾਣਨ। ਮਾਤੜ ਦੇ ਕੱਖ ਪੱਲੇ ਨਹੀਂ ਪਿਆ। ਬੇਬੇ ਹੱਸ ਪਈ। ਅਗਲੇ ਦਿਨ ਸਾਝਰੇ ਹਰਦੀਪ ਬੱਸੋਂ ਉਤਰਿਆ। ਸਰਪੰਚ ਵੀ ਅੱਡੇ ਵਿੱਚ ਹੀ ਖੜ੍ਹਾ ਸੀ। ਸੁਣਾ ਵੀ ਹਰਦੀਪ ਸਿਆਂ, ਕਦੋਂ ਆਇਆ? ਬਸ ਸਰਪੰਚ ਸਾਹਿਬ ਤੁਰਿਆ ਹੀ ਆਉਣਾ। ਰਹੇਗਾ ਕੁਝ ਦਿਨ? ਬਸ ਅੱਜ ਦੀ ਰਾਤ ਜੀ। ਚੰਗਾ, ਸ਼ਾਬਾਸ਼ੇ ਭਾਈ। ਹਰਦੀਪ ਘਰ ਨੂੰ ਤੁਰ ਗਿਆ। ਸਰਪੰਚ ਸ਼ਹਿਰ ਨੂੰ ਬੱਸ ਚੜ੍ਹ ਗਿਆ। ਪੁੱਤ ਨੂੰ ਦੇਖ ਕੇ ਬੇਬੇ ਵੇਲ ਵਾਂਗ ਹਰੀ ਹੋ ਗਈ। ਉਸਨੇ ਕਾਫੀ ਚਿਰ ਪੁੱਤ ਨੂੰ ਹਿੱਕ ਨਾਲ ਘੁੱਟੀ ਰੱਖਿਆ, ਸੀਨੇ ਠੰਡ ਪੈ ਗਈ ਸੀ। ਤੇਰਾ ਦਿਲ ਨਹੀਂ ਕਰਦਾ ਪੁੱਤ ਸਾਨੂੰ ਮਿਲਣ ਆਉਣ ਵਾਸਤੇ? ਬੇਬੇ ਨੇ ਅੰਦਰਲਾ ਸ਼ਿਕਵਾ ਬਾਹਰ ਕੱਢਿਆ। ਬੀਜੀ, ਕੰਮ ਹੀ ਐਸੇ ਆ, ਬਸ ਟਾਈਮ ਹੀ ਨਹੀਂ ਮਿਲਦਾ। ਹਰਦੀਪ ਨੂੰ ਕੋਈ ਮੌਕੇ ਦਾ ਉੱਤਰ ਨਾ ਸੁੱਝਿਆ। ਸੁਣਾਓ ਜੀ ਜਥੇਦਾਰ ਸਿੰਘ ਸਾਹਿਬ, ਕਦੋਂ ਪਧਾਰੇ? ਬਾਹਰੋਂ ਗੁਰਮੁਖ ਸਿੰਘ ਨੇ ਆ ਕੇ ਵਿਅੰਗ ਕੱਸਿਆ। ਤੁਰਿਆ ਆਇਆ ਬਾਪੂ ਜੀ। ਹਰਦੀਪ ਨੇ ਗੁਰਮੁਖ ਸਿੰਘ ਦੇ ਗੋਡੀਂ ਹੱਥ ਲਾਏ। ਬਾਪੂ ਨੇ ਅਸੀਸ ਦਿੱਤੀ। ਤੇਰੀ ਬੇਬੇ ਤੇਰੇ ਵਿਆਹ ਨੂੰ ਕਾਹਲੀ ਕਰਦੀ ਆ, ਕਹਿੰਦੀ ਪੁੱਤ ਤਾਂ ਰਾਈਂ ਬਾਗੀ ਰਹਿੰਦੇ ਆ, ਨੂੰਹ ਤਾਂ ਕੋਲੇ ਰਿਹਾ ਕਰੂ। ਹਰਦੀਪ ਤੇ ਕੁਲਜੀਤ ਮਾਂ ਨੂੰ ਕਦੇ ਬੇਬੇ ਤੇ ਕਦੇ ਬੀਜੀ ਆਖਦੇ ਸਨ। ਬਾਪੂ ਜੀ, ਜਿੰਨਾ ਚਿਰ ਇੱਕੀਆਂ ਦੀ ਕੱਤੀ ਨਹੀਂ ਪਾਉਂਦੇ, ਮੈਨੂੰ ਵਿਆਹ ਸ਼ਾਦੀ ਵਾਸਤੇ ਨਾ ਆਖਿਓ। ਅਸੀਂ ਨਿਰੰਕਾਰੀ ਕਾਂਡ ਦਾ ਬਦਲਾ ਲੈਣਾ। ਰਾਸ਼ਨ ਮਨੀਸ਼ਨ ਸਾਨੂੰ ਆਮ ਮਿਲ ਰਿਹਾ। ਜਿੱਦੇ ਹੱਥ ਜੁੜ ਗਏ ਨਾ, ਕੇਰਾਂ ਤਾਂ ਘੱਤ ਦਿਆਂਗੇ ਪੂਣੀਆਂ। ਗੁਰੂ ਮਹਾਰਾਜ ਨੇ ਫਰਮਾਇਆ, ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਤਰ੍ਹਾਂ ਤਰ੍ਹਾਂ ਦਾ ਅਸਲਾ ਦਰਬਾਰ ਸਾਹਿਬ ਪਹੁੰਚ ਚੁੱਕਾ। ਜਿੱਦੇ ਕੁੰਡੀਆਂ ਤੇ ਸਿੰਘ ਫਸ ਗਏ ਨਾ, ਫਿਰ ਤਾਂ ਕੋਈ ਵੜੇਵੇਂ ਖਾਣੀ ਨਿਤਰੂਗੀ। ਮੌਤ ਦਾ ਸਾਨੂੰ ਕੋਈ ਡਰ ਨਹੀਂ। ਹਜ਼ਾਰਾਂ ਸਿਰ ਲੱਥ ਯੋਧੇ ਦਰਬਾਰ ਸਾਹਿਬ ਇਕੱਤਰ ਹੋ ਚੁੱਕਿਆ। ਸੁਣਦੇ ਆ ਰਹੇ ਹਾਂ ਵੀ ਪੁਲਿਸ ਜਾਂ ਫੌਜ ਦਰਬਾਰ ਸਾਹਿਬ ਅੰਦਰ ਪ੍ਰਵੇਸ਼ ਕਰੂਗੀ, ਪਰ ਜਿਸ ਦਿਨ ਹੱਥ ਜੁੜ ਗਏ ਨਾ, ਉਸ ਦਿਨ ਮੇਲ ਦਿਆਂਗੇ ਅੜੀਆਂ। ਪੁੱਤ ਸ਼ੇਰਾ, ਸਾਡੀ ਜੜ ਰਹੂ ਜੱਗ ਤੇ ਕਿ ਨਹੀਂ? ਬੇਬੇ ਨੂੰ ਕੁਲ ਦਾ ਹੇਰਵਾ ਮਾਰੀ ਜਾ ਰਿਹਾ ਸੀ। ਉਹ ਬੇਬੇ, ਕਲਗੀਆਂ ਵਾਲੇ ਪਾਤਸ਼ਾਹ ਦੇ ਚਾਰ ਲਾਲ ਸੀ ਤੇ ਚਾਰਾਂ ਨੇ ਹੀ ਸ਼ਹੀਦੀ ਦਿੱਤੀ। ਉਹ ਤੋਤਾ ਗੁਰੂ ਸੀ, ਸਮਰੱਥ ਗੁਰੂ।
ਪਰ ਅਸੀਂ ਤਾਂ ਕਲਯੁਗੀ ਕੀੜੇ ਆਂ। ਬੇਬੇ ਨੇ ਧੁਖਦੀ ਚਿਤਾ ਵਾਂਗ ਹੌਂਕਾ ਲਿਆ। ਬੇਬੇ, ਤੁਹਾਨੂੰ ਮੈਂ 100 ਦੀ ਇੱਕ ਹੀ ਸੁਣਾ ਦਿਆਂ? ਹਰਦੀਪ ਨੇ ਵੱਲ ਫੇਰਾ ਪਾਉਣਾ ਬਿਹਤਰ ਨਾ ਸਮਝਿਆ। ਬੋਲ ਪੁੱਤ। ਬੇਬੇ ਨੇ ਕਾਲਜਾ ਥੰਮ ਲਿਆ, ਸਾਹਸ ਇਕੱਠਾ ਕੀਤਾ। ਮੈਂ ਤਾਂ ਆਖਰ ਸ਼ਹੀਦ ਹੋਣਾ, ਤੁਸੀਂ ਕੁਲਜੀਤ ਨੂੰ ਵਿਆਹ ਲਓ। ਹਰਦੀਪ ਦੇ ਟਕੇ ਵਰਗੀ ਗੱਲ ਸੁਣਾਉਣ ਤੇ ਇੱਕ ਲੰਬੀ ਚੁੱਪ ਛਾ ਗਈ, ਇੱਕ ਅਰਥ ਭਰਪੂਰ ਚੁੱਪ। ਪਰ ਉਹ ਵੀ ਡੁੱਬੜਾ ਮੰਨੇ ਨਾ ਮੰਨੇ, ਕਿਹੜਾ ਕੋਈ ਇਤਬਾਰ ਹੈ। ਪਹਿਲਾਂ ਜਵਾਕ ਹੁੰਦੇ ਸੀ, ਮਾਂ-ਬਾਪ ਦੀ ਪੈੜ ਚੋਂ ਪੈਰ ਨਹੀਂ ਸੀ ਕੱਢਦੇ, ਅੱਜ ਕੱਲ੍ਹ ਦੇ ਉਹੀ ਛੜਾਂ ਮਾਰੀ ਜਾਣਗੇ। ਹਰਦੀਪ ਹੱਸ ਪਿਆ। ਉਹ ਬੇਬੇ, ਸੱਚ ਕੌੜਾ ਹੁੰਦਾ ਹੈ, ਤੈਨੂੰ ਸੱਚ ਸੁਣਾ ਦਿੱਤਾ, ਤੂੰ ਦੁਖੀ ਹੋ ਗਈ, ਪਰ ਇੱਕ ਗੱਲ ਹੈ, ਕੁਲਜੀਤ ਨੂੰ ਮਨਾਉਣਾ ਮੇਰਾ ਕੰਮ ਹੈ, ਵਾਅਦਾ ਰਿਹਾ। ਮੰਨ ਵੀ ਜਾਊ? ਮੰਨੂ ਕਿਵੇਂ ਨਾ, ਬਾਹਲਾ ਗਿਆ ਪੰਜ ਪਿਆਰਿਆਂ ਨੂੰ ਬੇਨਤੀ ਕਰ ਦਿਆਂਗੇ। ਤੁਰਦਾ ਫਿਰਦਾ ਗਿਆਨੀ ਪੂਰਨ ਸਿੰਘ ਆ ਬੌੜਿਆ। ਉਹ ਤਕੜਾ ਬਈ ਹਰਦੀਪ ਸਿਆਂ, ਚੜ੍ਹਦੀ ਕਲਾ ਚ ਗਿਆਨੀ ਜੀ। ਗਿਆਨੀ ਜੀ, ਇਹ ਤਾਂ ਵਿਆਹ ਨੂੰ ਲੱਤ ਨਹੀਂ ਲਾਉਂਦਾ, ਕਹਿੰਦਾ ਕੁਲਜੀਤ ਦਾ ਕਰ ਦਿਓ। ਬੇਬੇ ਨੇ ਸਾਰੀ ਗੱਲ ਚਿੱਟੀ ਚਾਦਰ ਵਾਂਗ ਗਿਆਨੀ ਅੱਗੇ ਵਿਛਾ ਦਿੱਤੀ। ਉਹ ਗੱਲ ਹਰਦੀਪ ਸਿੰਘ ਦੀ ਠੀਕ ਹੈ, ਜੇ ਇਹੀ ਕਹਿੰਦਾ ਕੁਲਜੀਤ ਦਾ ਕਰ ਦਿੰਨੇ ਆ। ਗਿਆਨੀ ਨੇ ਆਖਿਆ। ਉਹ ਗਿਆਨੀ ਜੀ, ਤੁਸੀਂ ਵੀ ਇਹਦੇ ਪਿੱਛੇ ਹੀ ਵੋਟ ਪਾ ਦਿੱਤੀ ਕਮਲੇ ਦੀ। ਗੁਰਮੁਖ ਸਿੰਘ ਬੋਲਿਆ। ਗੁਰੂ ਦੇ ਸਿੰਘਾ, ਸ਼ਹਾਦਤ ਸਮੇਂ ਦੀ ਮੰਗ ਹੈ, ਸ਼ਹਾਦਤ ਪਿੱਛੋਂ ਸੂਰਮੇ ਦੀ ਸਾਤਣ ਪਹਾੜ ਜਿੱਡੀ ਉਮਰ ਕਿਵੇਂ ਕੱਟੂ? ਇੱਕ ਡੁੱਬਦੇ ਜਹਾਜ਼ ਦੇ ਰਹਿਮ ਤੇ ਬੈਠੇ ਰਹਿਣਾ ਇੱਕ ਹੋਰ ਗਲਤੀ ਨਹੀਂ, ਬੇਵਕੂਫੀ ਵੀ ਹੈ। ਹਰਦੀਪ ਨੂੰ ਗੁਰੂ ਦੀ ਰਜ਼ਾ ਵਿੱਚ ਰਾਜ਼ੀ ਰਹਿਣ ਦਿਓ, ਕੁਲਜੀਤ ਨੂੰ ਮਨਾਉਣਾ ਆਪਣਾ ਕੰਮ ਹੈ। ਗਿਆਨੀ ਤੁਰ ਗਿਆ। ਵੱਡੀ ਰਾਤ ਤੱਕ ਉਹ ਗੱਲਾਂ ਕਰਦੇ ਰਹੇ। ਕੁਲਜੀਤ ਦੇ ਵਿਆਹ ਬਾਰੇ ਪੱਕੀ ਰਾਏ ਬਣ ਗਈ। ਬੇਬੇ ਤੇ ਬਾਪੂ ਨੇ ਕੁਝ ਕੁ ਰਾਹਤ ਮਹਿਸੂਸ ਕੀਤੀ। ਨੂੰਹ ਦੇ ਚਾਅ ਨੇ ਉਹਨਾਂ ਅੰਦਰ ਨਵੇਂ ਨਰੋਏ ਖੂਨ ਦਾ ਸੰਚਾਰ ਕਰ ਦਿੱਤਾ ਸੀ। ਸਰਪੰਚ ਦੀ ਮੁਖਬਰੀ ਤੇ ਪੁਲਿਸ ਨੇ ਸਵੇਰੇ 3 ਵਜੇ ਗੁਰਮੁਖ ਸਿੰਘ ਦੇ ਘਰ ਨੂੰ ਘੇਰ ਲਿਆ। ਪੁਲਿਸ ਦਾ ਪੂਰਾ ਟਰੱਕ ਭਰਿਆ ਹੋਇਆ ਸੀ। ਹਰਦੀਪ ਨੂੰ ਗ੍ਰਿਫਤਾਰ ਕਰਕੇ ਥਾਣੇ ਲਿਆ ਤਾੜਿਆ। ਬੇਬੇ ਬਾਪੂ ਨੇ ਦੁੱਖ ਦੇ ਕਾਲਜੇ ਦੱਬ ਲਏ। ਗਿਆਨੀ ਤੇ ਗੁਰਮੁਖ ਨੇ ਭੱਜ ਦੌੜ ਸ਼ੁਰੂ ਕਰ ਦਿੱਤੀ। ਜਥੇਬੰਦੀ ਨੂੰ ਖਬਰ ਕੀਤਾ। ਸੂਰਜ ਦੀ ਪਹਿਲੀ ਕਿਰਨ ਨਾਲ ਹੀ ਵਕੀਲ ਬੇਦੀ ਥਾਣੇ ਪਹੁੰਚ ਗਿਆ। ਦੇਖਣ ਸਾਰ ਹੀ ਥਾਣੇਦਾਰ ਨੂੰ ਚੇਹ ਚੜ੍ਹ ਗਈ। ਜਦੋਂ ਕਿਸੇ ਅੱਤਵਾਦੀ ਨੂੰ ਫੜ ਕੇ ਲਿਆਉਂਦੇ ਆ, ਉਦੋਂ ਹੀ ਇਹ ਸਾਲਾ ਝੱਟ ਆ ਜਾਂਦਾ, ਕਿਤੇ ਇਹਦੇ ਵਾਲਾ ਭੋਗ ਨਾ ਪਾਈਏ। ਥਾਣੇਦਾਰ ਨੇ ਮੁਨਸ਼ੀ ਦੀ ਸਲਾਹ ਪੁੱਛੀ। ਗੱਲ ਤੁਹਾਡੀ ਬਿਲਕੁਲ ਟਿਕਾਣੇ ਦੀ ਹੈ ਜੀ, ਇਹੋ ਜਿਹੇ ਰਾਮ ਰੌਲੇ 'ਚ ਕਿਹਨੇ ਪੁੱਛਣਾ? ਕਦੇ ਅੱਗੜ ਪਿਛੜੇ ਦਾ ਕੰਡਾ ਜ਼ਰੂਰ ਕੱਢਣਾ ਪਊ। ਮੁੱਛਾਂ ਦੇਖ ਭੈਣ ਦੇ ਲੱਕੜ ਨੇ ਕਿਵੇਂ ਮੌਲੇ ਦੇ ਸਿੰਗਾਂ ਵਾਂਗੂ ਕੀਤੀਆਂ। ਇੱਕ ਗੱਲ ਮੇਰੀ ਯਾਦ ਰੱਖੀਂ, ਜੇ ਇਹਦੇ ਵਾਲਾ ਸ਼ੋਭ ਨਾ ਨਾ ਕੱਤਿਆ, ਇਹ ਕੋਈ ਪੰਗਾ ਜ਼ਰੂਰ ਖੜ੍ਹਾ ਕਰੂ। ਇਸ ਤੋਂ ਪਹਿਲਾਂ ਕਿ ਇਹ ਆਪਣੇ ਲਈ ਹਊਆ ਬਣੇ, ਇਹਦਾ ਸੋਲਾ ਪੜਵਾ ਦਈਏ। ਗੱਲਾਂ ਕਰਦੇ ਮੱਚਦੇ ਬੁਝਦੇ ਉਹ ਦਫ਼ਤਰ ਵੜ ਗਏ। ਸਤਿ ਸ੍ਰੀ ਅਕਾਲ ਜੀ ਬਰਾੜ ਸਾਹਿਬ। ਸਤਿ ਸ੍ਰੀ ਅਕਾਲ, ਬਰਾੜ ਅਤਿਅੰਤ ਰੁੱਖਾ ਬੋਲਿਆ। ਸੁਣਾਓ। ਥਾਣੇਦਾਰ ਕੁਰਸੀ ਤੇ ਜੱਚ ਕੇ ਬੈਠ ਗਿਆ। ਜਨਾਬ, ਮੈਂ ਤਾਂ ਇਹੀ ਅਰਜ਼ ਲੈ ਕੇ ਆਇਆ ਸੀ ਬਈ ਜਿਹੜੇ ਲੜਕੇ ਹਰਦੀਪ ਸਿੰਘ ਨੂੰ ਤੁਸੀਂ ਗ੍ਰਿਫਤਾਰ ਕਰਕੇ ਲਿਆਏ ਹੋ, ਉਹਦੇ ਤੇ ਦੋਸ਼ ਕੀ ਆ? ਬੇਦੀ ਨੇ ਬੜੀ ਨਿਮਰਤਾ ਨਾਲ ਪੁੱਛਿਆ। ਇਹ ਅਦਾਲਤ ਕੋਲੋਂ ਪੁੱਛਿਓ, ਅਸੀਂ ਤੁਹਾਡੇ ਨੌਕਰ ਨਹੀਂ ਲੱਗੇ ਹੋਏ। ਬਰਾੜ ਸਾਹਿਬ, ਤਹਿਕੀਕਾਤ ਤਾਂ ਤੁਹਾਡੇ ਤੋਂ ਹੀ ਸ਼ੁਰੂ ਹੋਏਗੀ।
ਉਹ ਤੁਸੀਂ ਇਹ ਦੱਸੋ ਵੀ ਤੁਸੀਂ ਸਾਰੇ ਅੱਤਵਾਦੀਆਂ ਦਾ ਠੇਕਾ ਲਿਆ? ਥਾਣੇਦਾਰ ਗੱਲ ਨੂੰ ਆਇਆ। ਜਨਾਬ, ਮੇਰਾ ਇਹ ਕਿੱਤਾ ਹੈ, ਬੇਦੀ ਨੇ ਕਿਹਾ ਤਾਂ ਥਾਣੇਦਾਰ ਦਾ ਮੂੰਹ ਤਖਤੇ ਦੀ ਝੀਤ ਵਾਂਗ ਬੰਦ ਹੋ ਗਿਆ। ਤੁਸੀਂ ਹੁਣ ਸਾਥੋਂ ਚਾਹੁੰਦੇ ਕੀ ਹੋ? ਚੁਸਤ ਮੁਨਸ਼ੀ ਨੇ ਤਸਵੀਰ ਦਾ ਇੱਕ ਪਾਸਾ ਹੀ ਦੇਖਣਾ ਚਾਹਿਆ। ਜਨਾਬ, ਜਾਂ ਤਾਂ ਉਸ ਦੀ ਰਿਹਾਈ ਪਾ ਦਿਓ ਤੇ ਜਾਂ ਫਿਰ ਤਹਿਕੀਕਾਤ ਪਾ ਕੇ ਅਦਾਲਤ ਪੇਸ਼ ਕਰੋ। ਫੜ ਕੇ ਅਜੇ ਅੱਜ ਲਿਆਏ ਆ, ਕਦੋਂ ਤਹਿਕੀਕਾਤ ਪਾਈਏ ਤੇ ਕਦੋਂ ਅਦਾਲਤ ਪੇਸ਼ ਕਰੀਏ? ਅਸੀਂ ਸਿਰਫ ਇਸੇ ਤੇ ਹੀ ਆ, ਹੋਰ ਸਾਡੇ ਕੋਲ ਕਰਨ ਨੂੰ ਕੁਛ ਨਹੀਂ। ਉਹ ਜਨਾਬ, ਕੱਲ੍ਹ ਨੂੰ ਕਰ ਦਿਓ। ਆ ਕਰ ਦਿਆਂਗੇ, ਥਾਣੇਦਾਰ ਨੇ ਤਟਫਟ ਜਵਾਬ ਦਿੱਤਾ। ਬੇਦੀ ਤੁਰਨ ਲੱਗਿਆ ਤਾਂ ਥਾਣੇਦਾਰ ਨੇ ਰੋਕ ਲਿਆ। ਬੇਦੀ ਸਾਹਿਬ, ਲੋਕ ਪੁਲਿਸ ਨਾਲ ਦੁਸ਼ਮਣੀ ਤਾਂ ਕੀ ਦੋਸਤੀ ਕਰਨੋਂ ਵੀ ਡਰਦੇ ਆ। ਇੱਕ ਗੱਲ ਯਾਦ ਰੱਖਣੀ, ਪੁਲਿਸ ਨਾਲ ਦੁਸ਼ਮਣੀ ਮਾੜੀ ਮਾੜੀ ਹੁੰਦੀ ਆ। ਥਾਣੇਦਾਰ ਨੇ ਦਿਲ ਦੀ ਗੱਲ ਆਖ ਹੀ ਦਿੱਤੀ। ਬਰਾੜ ਸਾਹਿਬ, ਮੈਂ ਇਸ ਨੂੰ ਧਮਕੀ ਸਮਝਾਂ ਜਾਂ ਫਿਰ ਵਾਰਨਿੰਗ? ਥਾਣੇਦਾਰ ਚੁੱਪ ਹੋ ਗਿਆ। ਜਨਾਬ, ਆਪਾਂ ਸਾਰੇ ਕਿਸੇ ਨਾ ਕਿਸੇ ਕਿੱਤੇ ਨਾਲ ਜੁੜੇ ਹੋਏ ਹਾਂ। ਤੁਹਾਡਾ ਕਿੱਤਾ ਗ੍ਰਿਫਤਾਰ ਕਰਨਾ ਤੇ ਸਾਡਾ ਕਿੱਤਾ ਛੁਡਾਉਣਾ। ਕਿਉਂ ਨਾ ਆਪਾਂ ਫਿਰ ਨਿੱਜੀ ਰੰਗੜਾਊ ਕੱਢ ਕੇ ਸਿਰਫ ਆਪਣੇ ਆਪਣੇ ਕਿੱਤਿਆਂ ਨੂੰ ਹੀ ਸਮਰਪਿਤ ਹੋਈਏ। ਬਰਾੜ ਸਾਹਿਬ, ਮੈਂ ਤੁਹਾਡੀ ਬਹੁਤ ਹੀ ਜ਼ਿਆਦਾ ਕਦਰ ਕਰਦਾ। ਨਾਲੇ ਬਰਾੜ ਸਾਹਿਬ, ਜੇ ਆਪਾਂ ਨਿੱਜੀ ਰੰਜ ਕੱਢ ਕੇ ਕੌਮ ਤੇ ਕਾਨੂੰਨ ਪ੍ਰਤੀ ਇਮਾਨਦਾਰ ਹੋਈਏ ਤਾਂ ਆਪਣੀ ਦੁਸ਼ਮਣੀ ਰਹਿ ਹੀ ਕੋਈ ਨਹੀਂ ਜਾਂਦੀ। ਤੇ ਬੇਦੀ ਤੁਰ ਗਿਆ। ਕਿਵੇਂ ਚਬਰ ਚਬਰ ਜਾਬਾਂ ਨੂੰ ਮਾਰਦਾ ਭੈਣ ਦਾ ਲੱਕੜ। ਜਿੰਨਾ ਚਿਰ ਇਹਦੇ ਵਾਲਾ ਤੂੰਬਾ ਨਹੀਂ ਨਾ ਵਜਾਉਂਦੇ, ਇਹਨੇ ਲੋਟ ਨਹੀਂ ਆਉਣਾ। ਤੂੰ ਰਾਤ ਨੂੰ ਧੱਤੂ ਹੋਰਾਂ ਨੂੰ ਬੁਲਾ, ਬੈਠ ਕੇ ਇਹਦੇ ਵਾਲਾ ਸਿਆਪਾ ਨਿਬੇੜੀਏ। ਥਾਣੇਦਾਰ ਨੇ ਮੁਨਸ਼ੀ ਨੂੰ ਕਿਹਾ। ਜੀ ਹਜ਼ੂਰ। ਥਾਣੇਦਾਰ ਹੱਥਾਂ ਤੇ ਦੰਦੀਆਂ ਵੱਢ ਰਿਹਾ ਸੀ। ਰਾਤ ਨੂੰ ਉਸਨੇ ਹਰਦੀਪ ਨੂੰ ਬਾਹਰ ਕਢਵਾ ਲਿਆ। ਹਰਦੀਪ ਦੇ ਚਿਹਰੇ ਤੇ ਕੋਈ ਡਰ ਡੁੱਕਰ ਦਾ ਨਿਸ਼ਾਨ ਵੀ ਨਹੀਂ ਸੀ। ਹਾਂ ਬਈ, ਸਿੱਧਾ ਹੋ ਕੇ ਬੰਜਾਰੀ ਹੇਠ ਆ ਜਾਏਗਾ, ਠੀਕ ਰਹੇਗਾ, ਨਹੀਂ ਤਾਂ ਮੂਧਾ ਅਸੀਂ ਪਾ ਹੀ ਲੈਣਾ। ਥਾਣੇਦਾਰ ਨੇ ਉਸ ਨੂੰ ਡਰਾਇਆ। ਕਸੂਰ ਤਾਂ ਕੋਈ ਅਜੇ ਤੱਕ ਕੀਤਾ ਨਹੀਂ, ਵਾਧੂ ਡਰਾਵੇ ਜੇ ਕਾਹਨੂੰ ਦੇਈ ਜਾਂਦੇ ਹੋ? ਹਰਦੀਪ ਨੇ ਕਰਾਰਾ ਉੱਤਰ ਮੋੜਿਆ। ਇਹਦਾ ਮਤਲਬ ਅਜੇ ਤੱਕ ਨਹੀਂ ਕੀਤਾ, ਕਰਨ ਦਾ ਇਰਾਦਾ ਹੈ? ਕੋਈ ਇਰਾਦਾ ਨਹੀਂ। ਫਿਰ ਬੋਲਦਾ ਨਹੀਂ। ਕੀ ਬੋਲਾਂ? ਕੁਛ ਪੁੱਛੋ ਵੀ। ਤੂੰ ਉਹਨਾਂ ਹਥਿਆਰਾਂ ਦੀ ਗੱਲ ਕਰਦਾ? ਤੂੰ ਆਪਣੇ ਵਾਲਾ ਰਿਵਾਲਵਰ ਹੀ ਦੇ ਦੇ, ਫਿਰ ਲੈ ਕੇ ਜਾ ਮਨਾ ਕੇ ਦਿਖਾ ਦੀਂ। ਹਰਦੀਪ ਜ਼ਰਾ ਵੀ ਨਹੀਂ ਬਿੜਕਿਆ ਸੀ। ਥਾਣੇਦਾਰ ਅਵਾਕ ਰਹਿ ਗਿਆ। ਹਰਦੀਪ ਤੋਂ ਉਸ ਨੂੰ ਉੱਕਾ ਹੀ ਉਮੀਦ ਨਹੀਂ ਸੀ ਕਿ ਉਹ ਇਸ ਤਰ੍ਹਾਂ ਉਖੜੀ ਕੁਹਾੜੀ ਵਾਂਗ ਮੱਥੇ ਵਿੱਚ ਵੱਜੇਗਾ। ਥਾਣੇਦਾਰ ਨੇ ਆਪਣੀ ਬੇਇੱਜ਼ਤੀ ਸਮਝੀ। ਫੇਰ ਤੂੰ ਸਾਨੂੰ ਬੁੱਚੜ ਬਣਾਏਂਗਾ ਹੀ, ਬਿਲਕੁਲ ਨਹੀਂ ਸਰਦਾ ਤੇਰਾ। ਥਾਣੇਦਾਰ ਵੱਟ ਖਾ ਗਿਆ। ਕ੍ਰੋਧ ਵਿੱਚ ਉਹ ਸੜ ਉੱਠਿਆ। ਇੱਕ ਬੁੱਚੜ ਨੂੰ ਮੈਂ ਹੋਰ ਕੀ ਬੁੱਚੜ ਬਣਾਊਂ? ਹਰਪਾਲ ਵਰਗੇ ਖਾ ਕੇ ਤੂੰ ਡਕਾਰ ਨਹੀਂ ਮਾਰਿਆ। ਗੁਰੂ ਦੇ ਵੀਰ ਤੇਰੇ ਪਿੱਛੇ ਲੱਗੇ ਵੇ ਆ, ਇੱਕ ਦਿਨ ਤੇਰਾ ਲੇਖਾ ਬਰਾਬਰ ਕਰ ਦੇਣਗੇ। ਥਾਣੇਦਾਰ ਦਾ ਕ੍ਰੋਧ ਢਿੱਲਾ ਪੈ ਗਿਆ। ਅੱਤਵਾਦੀ ਉਸ ਦੇ ਮਗਰ ਵੀ ਲੱਗੇ ਹੋਣਗੇ, ਇਸ ਬਾਰੇ ਉਸਨੇ ਕਦੇ ਸੋਚਿਆ ਵੀ ਨਹੀਂ ਸੀ। ਉਹ ਦੁਬਿਧਾ ਜਿਹੀ ਵਿੱਚ ਘਿਰਿਆ ਦੁਚਿੱਤਾ ਜਿਹਾ ਹੋਇਆ ਖੜ੍ਹਾ ਸੀ। ਸਰਦਾਰ, ਤੁਹਾਡਾ ਫੋਨ ਹੈ। ਵਿਹੜੇ ਵੱਲੋਂ ਇੱਕ ਸਿਪਾਹੀ ਰੇਬੀਆ ਪਿਆ ਹੋਇਆ ਆਉਂਦਾ ਬੋਲਿਆ। ਮੇਰਾ ਫੋਨ? ਹਾਂਜੀ। ਕੌਣ ਆ? ਪਤਾ ਨਹੀਂ, ਪਰ ਕਹਿੰਦਾ ਜ਼ਰੂਰੀ ਕੰਮ ਆ। ਥਾਣੇਦਾਰ ਨੇ ਡੰਡਾ ਸੁੱਟ ਕੇ ਫੋਨ ਤੇ ਹੈਲੋ ਜਾ ਆਖੀ। ਬਰਾੜ ਬੋਲਦਾ। ਉਧਰੋਂ ਆਵਾਜ਼ ਆਈ। ਹਾਂ, ਮੈਂ ਬਰਾੜ ਹੀ ਬੋਲਦਾ। ਥਾਣੇਦਾਰ ਨੇ ਇਸ਼ਾਰੇ ਨਾਲ ਸਿਪਾਹੀ ਨੂੰ ਬਾਹਰ ਭੇਜ ਦਿੱਤਾ। ਤੈਨੂੰ ਜਾਨ ਚਾਹੀਦੀ ਆ ਜਾਂ ਨਹੀਂ?
ਉਧਰੋਂ ਸਵਾਲ ਕਣ ਵਾਂਗ ਮੱਥੇ ਵਿੱਚ ਪਿਆ। ਕੌਣ ਬੋਲਦਾ? ਥਾਣੇਦਾਰ ਦੀਆਂ ਲੱਤਾਂ ਝਰਨ ਝਰਨ ਕੰਬਣ ਲੱਗੀਆਂ ਤੇ ਹੱਥਾਂ ਪੈਰਾਂ ਨੂੰ ਮੁੜਕਾ ਆ ਗਿਆ। ਮੈਂ ਕੋਈ ਵੀ ਬੋਲਦਾ ਹੋਵਾਂ, ਪਰ ਇੱਕ ਗੱਲ ਯਾਦ ਰੱਖੀਂ, ਮੈਂ ਤੇਰਾ ਮਿੱਤਰ ਕਦਾਚਿਤ ਨਹੀਂ ਆ। ਤੂੰ ਚਾਹੁੰਦਾ ਕੀ ਆ, ਇਹ ਵੀ ਦੱਸ। ਥਾਣੇਦਾਰ ਪਰਾਲ ਹੋਇਆ ਉਸਦੇ ਅੱਗੇ ਵਿਛਿਆ ਪਿਆ ਸੀ। ਜੇ ਹਰਦੀਪ ਨੂੰ ਫੁੱਲ ਦੀ ਵੀ ਲਾਈ ਤੈਨੂੰ ਗੱਡੀ ਚਾੜ੍ਹ ਦਿਆਂਗੇ। ਉਧਰੋਂ ਅਟਲ ਫੈਸਲਾ ਆਇਆ। ਜੇ ਮੈਂ ਇਹਨੂੰ ਛੱਡ ਦਿਆਂ? ਥਾਣੇਦਾਰ ਨੇ ਜਾਂਦੀ ਗੱਲ ਹੱਥ ਵਿੱਚ ਲੈਣ ਦੀ ਕੋਸ਼ਿਸ਼ ਕੀਤੀ। ਫਿਰ ਆਪਣੇ ਗੁੱਸੇ ਗਿਲੇ ਖਤਮ। ਫੋਨ ਕੱਟਿਆ ਗਿਆ। ਥਾਣੇਦਾਰ ਨੇ ਮੁੜਕਾ ਪੂੰਝਿਆ। ਕਿਹਦਾ ਫੋਨ ਸੀ? ਪਿੱਛੋਂ ਮੁੰਸ਼ੀ ਨੇ ਪੁੱਛਿਆ ਤਾਂ ਥਾਣੇਦਾਰ ਤ੍ਰਹਿ ਕੇ ਪਿੱਛੇ ਝਾਕਿਆ। ਮੁੰਸ਼ੀ ਨੂੰ ਦੇਖ ਕੇ ਉਸਦਾ ਦਿਲ ਥਾਵੇਂ ਆ ਗਿਆ। ਅੱਤਵਾਦੀਆਂ ਦਾ। ਕੀ ਕਹਿੰਦੇ? ਕਹਿਣਾ ਕੀ ਸੀ, ਸਾਲੇ ਰੱਬ ਬਣੇ ਫਿਰਦੇ ਆ। ਕਹਿੰਦੇ ਜੇ ਹਰਦੀਪ ਨੂੰ ਕੁਝ ਆਖਿਆ ਪਾਰ ਬੁਲਾ ਦਿਆਂਗੇ। ਬੜੇ ਲੁੱਚੇ ਆ ਕੰਜਰ। ਕੀ ਕਰੀਏ? ਥਾਣੇਦਾਰ ਨੇ ਜਿਵੇਂ ਹਨੇਰੇ ਵਿੱਚ ਹੱਥ ਮਾਰਿਆ। ਹਜੂਰ, ਇਹਨੂੰ ਛੱਡੋ ਪਰਾਂ, ਜਿਵੇਂ ਇਹ ਗੱਲਾਂ ਕਰਦਾ ਮੈਨੂੰ ਇਹਦੇ ਚੋਂ ਕੁਝ ਨਿਕਲਦਾ ਦਿਸਦਾ ਨਹੀਂ। ਦੁਸ਼ਮਣੀ ਵਾਧੂ ਦੀ ਪਾ ਲਵਾਂਗੇ। ਸਮਾਂ ਬੜਾ ਮਾੜਾ ਆ ਗਿਆ। ਮਾੜੇ ਵਰਗਾ ਮਾੜਾ, ਇਹਦੇ ਵਰਗੇ ਛੋਕਰੇ ਅੱਖ 'ਚ ਪਾਣੀ ਨਹੀਂ ਰੜਕਦੇ ਸੀ, ਹੁਣ ਤਾੜਾ ਮਾਰਦੇ ਆ। ਥਾਣੇਦਾਰ ਨਿਰਾਸ਼ ਸੀ। ਨਿਰੰਕਾਰੀ ਕਾਂਡ ਨਾ ਨਾ ਹੁੰਦਾ, ਆਹ ਦਿਨ ਵੇਖਣੇ ਹੀ ਨਹੀਂ ਪੈਣੇ ਸੀ। ਇਹਦੇ ਲਾਓ ਰੱਸੇ, ਲਾਈ ਚੰਗੇ ਆ, ਹੋਰ ਨਾ ਕੁੜੀ ਚੋਦ ਥਾਣੇ ਨੂੰ ਹੀ ਨਾ ਪੈਣ। ਹਰਦੀਪ ਛੱਡ ਦਿੱਤਾ ਗਿਆ। ਸਿਫਾਰਸ਼ੀ ਬੜੀ ਤਕੜੀ ਆ ਡਿੱਗੀ, ਨਹੀਂ ਤਾਂ ਪੱਥ ਦਿੰਦੇ ਇੱਟ ਵਾਂਗੂ। ਮੁੰਸ਼ੀ ਨੇ ਸਿਪਾਹੀਆਂ ਵਿੱਚ ਗੱਲ ਫੇਰ ਦਿੱਤੀ। ਘੱਟੋ ਘੱਟ ਥਾਣੇ ਵਿੱਚੋਂ ਥੱਲੇ ਨਹੀਂ ਲੱਗਣਾ ਚਾਹੁੰਦੇ ਸਨ। ਸਵੇਰ ਹੋਣਾ। ਉਹ ਸਿਫਾਰਸ਼ੀ ਬੜੀ ਤਗੜੀ ਆ ਗਈ, ਨਹੀਂ ਤਾਂ ਪੱਥ ਦਿੰਦੇ ਇੱਟਾਂ ਵਾਂਗੂ। ਮੁੰਸ਼ੀ ਨੇ ਸਿਪਾਹੀਆਂ ਵਿੱਚ ਗੱਲ ਫੇਰ ਦਿੱਤੀ। ਘੱਟੋ ਘੱਟ ਥਾਣੇ ਵਿੱਚੋਂ ਥੱਲੇ ਨਹੀਂ ਲੱਗਣਾ ਚਾਹੁੰਦੇ ਸਨ। ਸਵੇਰ ਹੋਣ ਸਾਰ ਸਰਪੰਚ ਥਾਣੇ ਪੁੱਜ ਗਿਆ। ਸਵੇਰੇ ਸਵੇਰੇ ਉਸਨੇ ਹਰਦੀਪ ਨੂੰ ਦੇਖ ਲਿਆ ਸੀ। ਹਰਦੀਪ ਨੂੰ ਛੱਡ ਵੀ ਦਿੱਤਾ? ਉਹ ਥਾਣੇਦਾਰ ਦੇ ਸਾਹਮਣੇ ਬੈਠਾ ਹੈਰਾਨ ਸੀ। ਸਰਪੰਚਾ, ਇਹਦੇ ਮਗਰ ਸਿਫਾਰਸ਼ ਬਹੁਤ ਵੱਡੀ ਆ, ਇਹਨੂੰ ਫੜਨ ਦੀ ਮੁੜ ਕੇ ਗਲਤੀ ਨਹੀਂ ਕਰਨੀ। ਅੱਲਾ! ਸਰਪੰਚ ਹੋਰ ਹੈਰਾਨ ਹੋ ਗਿਆ। ਤੂੰ ਕਿਸੇ ਹੋਰ ਅੱਤਵਾਦੀ ਦੀ ਬਿੜਕ ਲੈ, ਐਤਕੀਂ ਗ੍ਰਿਫਤਾਰੀ ਗੁਪਤ ਰੱਖਾਂਗੇ, ਨਾ ਸਹਿਆ ਨਿਕਲੇ ਤੇ ਨਾ ਕੁੱਤੀ ਭੌਂਕੇ। ਅੱਗੇ ਹਰਦੀਪ ਵਾਲੀ ਕਾਰਵਾਈ ਗੋਹਿਆਂ ਦੀ ਲੜਾਈ ਵਿੱਚ ਹੀ ਰੁਲ ਗਈ। ਮੁੰਸ਼ੀ ਨੂੰ ਛੱਡਣ ਦਾ ਦਿਲੋਂ ਦੁੱਖ ਸੀ। ਤੁਸੀਂ ਮੇਰੀ ਮੰਨੋ ਤਾਂ ਗਿਆਨੀ ਨੂੰ ਫੜ ਕੇ ਫਰੋਲ ਲਓ, ਤੁਹਾਡੇ ਬਥੇਰਾ ਕੁਝ ਪੱਲੇ ਪਊ। ਇਹਨਾਂ ਅੱਤਵਾਦੀਆਂ ਦੀ ਵੱਡੀ ਨਾਨੀ ਤਾਂ ਉਹ ਹੈ, ਜਿੰਨੇ ਵੀ ਕਚਹਿਰਿਆਂ ਵਾਲੇ ਆ ਸਾਰੇ ਉਹਦੇ ਕੋਲੇ ਹੀ ਆਉਂਦੇ ਆ, ਤੇ ਵੀ ਸਰਕਾਰੀ ਸਾਹਣ ਵਾਂਗੂ ਗੇੜਾ ਉਹਨਾਂ ਕੋਲੇ ਹੀ ਰੱਖਦਾ। ਅਜੇ ਸਰਪੰਚਾ ਥੋੜ੍ਹਾ ਜਿਹਾ ਅੜਕ, ਹਰ ਕੰਮ ਦਾ ਨਾ ਟਾਈਮ ਹੁੰਦਾ, ਸਾਰੇ ਹੀ ਲਵੇਟ ਦਿਆਂਗੇ, ਫਿਕਰ ਕਾਹਦਾ ਕਰਦਾ। ਗਿਆਨੀ ਵਾਲੀ ਕਾਰਵਾਈ ਰੱਖਿਓ ਬਿਲਕੁਲ ਗੁਪਤ, ਤੁਹਾਡੇ ਉਹ ਬਥੇਰਾ ਕੁਝ ਪੱਲੇ ਪਾਊ। ਓਏ ਫਿਕਰ ਕਾਹਦਾ ਕਰਦਾ ਸਰਪੰਚਾ, ਦੂਰ ਲਾ ਕੇ ਛੱਡਾਂਗੇ, ਇਹ ਸਾਡਾ ਕੰਮ ਹੈ, ਮਾੜਾ ਜਿਹਾ ਬਸ ਸਮਾਂ ਆਉਣ ਦੇ।
ਸਰਪੰਚ ਚਲਾ ਗਿਆ। ਇਹ ਗਿਆਨੀ ਨਾ ਦਿਲੋਂ ਖਾਰ ਖਾਂਦਾ, ਸਰਪੰਚ ਦੇ ਜਾਣ ਪਿੱਛੋਂ ਮੁਨਸ਼ੀ ਨੇ ਥਾਣੇਦਾਰ ਨੂੰ ਕਿਹਾ। ਉਹ ਇਹਨੂੰ ਕੁਝ ਨਹੀਂ ਕਹਿੰਦਾ, ਬਸ ਇਹਨੂੰ ਉਹਦਾ ਇੱਕੋ ਹੀ ਦੁੱਖ ਆ ਵੀ ਗਿਆਨੀ ਕਿਸੇ ਨੂੰ ਕਾਂਗਰਸ ਨੂੰ ਵੋਟ ਨਹੀਂ ਪਾਉਣ ਦਿੰਦਾ ਤੇ ਸਰਪੰਚ ਕੱਟੜ ਕਾਂਗਰਸੀ ਆ। ਪਰ ਹਜ਼ੂਰ ਇੱਕ ਗੱਲ ਆ, ਜੇ ਗਿਆਨੀ ਨੂੰ ਚੱਕਿਆ ਤਾਂ ਕਰੜੇ ਪੈਰੀਂ ਚੱਕਣਾ ਪਊ। ਇਹਨੂੰ ਗ੍ਰਿਫਤਾਰ ਕਰੇ ਤੋਂ ਬਾਹਲੀ ਲਾਲਾ ਲਾਲਾ ਹੋਊ। ਬੇਫਿਕਰ ਰਹਿ, ਜਿੱਦੇ ਹੱਥ ਪਾਇਆ ਸਾਹਿਬ ਦਾ ਹੁਕਮ ਲੈ ਕੇ ਪਾਵਾਂਗੇ, ਪਰ ਕੰਮ ਚੁੱਪਚਾਪ ਨੇਪਰੇ ਚੜ੍ਹਨਾ ਪਊ। ਉਹ ਗੱਲਾਂ ਕਰਦੇ ਰਹੇ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।